ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਬੈਂਕ ਆਫ ਨੋਵਾ ਸਕੋਸ਼ੀਆ ਆਪਣੇ ਕੈਨੇਡੀਅਨ ਬੈਂਕਿੰਗ ਡਿਵੀਜ਼ਨ ਦੇ ਵਿੱਚ ਨੌਕਰੀਆਂ ਦੇ ਵਿੱਚ ਕਟੌਤੀ ਕਰ ਰਿਹਾ ਹੈ, ਜੋ ਕਿ ਲੰਬੇ ਸਮੇਂ ਦੇ ਮੁਨਾਫੇ ਨੂੰ ਵਧਾਉਣ ਦੀ ਫਰਮ ਦੀ ਕੋਸ਼ਿਸ਼ ਦਾ ਹਿੱਸਾ ਹੈ। ਡਿਵੀਜ਼ਨ ਦੀ ਅਗਵਾਈ ਕਰਨ ਵਾਲੇ ਐਰਿਸ ਥੋਗਡੇਨੇਰਿਸ ਨੇ ਵੀਰਵਾਰ ਨੂੰ ਬਲੂਮਬਰਗ ਦੁਆਰਾ ਦੇਖੇ ਗਏ ਸਟਾਫ ਨੂੰ ਦਿੱਤੇ ਗਏ ਇੱਕ ਮੈਮੋ ਦੇ ਵਿੱਚ ਕਿਹਾ ਹੈ ਕਿ ਪਿਛਲੇ ਕੁਝ ਹਫ਼ਤਿਆਂ ਵਿੱਚ ਬੈਂਕ ਦੇ ਵਿੱਚ ਐਲਾਨੇ ਗਏ ਬਦਲਾਵ ਸਿਰਫ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਦੇਣ ਦੇ ਲਈ ਤਿਆਰ ਕੀਤੇ ਗਏ ਨੇ ਜੋ ਸਾਡੇ ਕਾਰੋਬਾਰ ਦੇ ਲਈ ਸਭ ਤੋਂ ਵੱਧ ਅਰਥਪੂਰਨ ਪ੍ਰਭਾਵ ਪਾਉਂਦੇ ਨੇ।
ਬੈਂਕ ਆਫ ਸਕੋਸ਼ੀਆ ਦਾ ਕਹਿਣਾ ਹੈ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦਾ ਕਿ ਇਸ ਪੈਮਾਨੇ ਦਾ ਪਰਿਵਰਤਨ ਆਸਾਨ ਨਹੀਂ ਹੈ, ਖਾਸ ਕਰਕੇ ਜਦੋਂ ਇਸ ਦਾ ਮਤਲਬ ਕੀਮਤੀ ਸਾਥੀਆਂ ਨੂੰ ਅਲਵਿਦਾ ਕਹਿਣਾ ਹੁੰਦਾ ਹੈ। ਮੀਮੋ ਦੀ ਰਿਪੋਰਟ ਸਭ ਤੋਂ ਪਹਿਲਾਂ ਗਲੋਬ ਐਂਡ ਮੇਲ ਦੁਆਰਾ ਕੀਤੀ ਗਈ ਸੀ। ਬੁਲਾਰੇ ਕਲੈਂਸੀ ਚਿਫਮੈਨ ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਕਿ ਸਾਡੇ ਸੰਗਠਨ ਅਤੇ ਸਾਡੇ ਸਰੋਤਾਂ ਨੂੰ ਵਿਕਾਸ ਦੇ ਲਈ ਸਾਡੇ ਫੋਕਸ ਖੇਤਰਾਂ ਦੇ ਆਲੇ ਦੁਆਲੇ ਇਕਸਾਰ ਕਰਨਾ ਹੈ, ਜਿਹਦੇ ਵਿੱਚ ਵਧੇਰੇ ਕੁਸ਼ਲ ਬਣਨ ਦੇ ਤਰੀਕੇ ਲੱਭਣੇ ਸ਼ਾਮਲ ਨੇ, ਸਾਡੇ ਬੈਂਕ ਦੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਪ੍ਰਬੰਧਨ ਦਾ ਇੱਕ ਹਿੱਸਾ ਨੇ। ਜੈਫਮੀ ਨੇ ਕਿਹਾ ਕਿ ਸਕੋਸ਼ੀਆ ਬੈਂਕ ਗਾਹਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲੇ ਅਤੇ ਟਿਕਾਊ ਵਿਕਾਸ ਪੈਦਾ ਕਰਨ ਵਾਲੇ ਖੇਤਰਾਂ ਵਿੱਚ ਨਿਵੇਸ਼ ਅਤੇ ਤਰਜੀਹ ਦੇਣਾ ਜਾਰੀ ਰੱਖੇਗਾ। ਦੋ ਹਜ਼ਾਰ ਤੇਈ ਦੇ ਵਿੱਚ ਸਕੋਸ਼ੀਆ ਬੈਂਕ ਨੇ ਕਿਹਾ ਸੀ ਕਿ ਉਹ ਇੱਕ ਵਿਆਪਕ ਪੁਨਰਗਠਨ ਦੇ ਹਿੱਸੇ ਦੇ ਵਜੋਂ ਆਪਣੇ ਤਿੰਨ ਪ੍ਰਤੀਸ਼ਤ ਕਰਮਚਾਰੀਆਂ ਨੂੰ ਖਤਮ ਕਰ ਰਿਹਾ ਹੈ। ਉਸ ਸਾਲ ਦੇ ਅੰਤ ਵਿੱਚ ਰਿਣਦਾਤਾ ਨੇ ਇੱਕ ਨਵੀਂ ਰਣਨੀਤੀ ਦਾ ਪਰਦਾਫਾਸ਼ ਕੀਤਾ, ਜਿਹਦੇ ਵਿੱਚ ਗਾਹਕਾਂ ਨੂੰ ਕਈ ਬੈਂਕਿੰਗ ਉਤਪਾਦ ਵੇਚਣ ਤੇ ਧਿਆਨ ਕੇਂਦਰਿਤ ਕੀਤਾ ਗਿਆ ਸੀ। ਦੱਸਦੀ ਇੱਕ ਟੀਚਾ ਜੋ ਬੋਕਡਰੇਨਿਸ ਨੇ ਮੈਮੋ ਦੇ ਵਿੱਚ ਕਿਹਾ ਕਿ ਅਸੀਂ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਤੋਂ ਵਾਂਝਾ ਕਰਦੇ ਹਾਂ ਅਤੇ ਖਤਮ ਕਰਨਾ ਜਾਰੀ ਰੱਖਾਂਗੇ ਜੋ ਸਾਡਾ ਬਹੁਤ ਜ਼ਿਆਦਾ ਸਮਾਂ ਲੈਂਦੀਆਂ ਨੇ ਅਤੇ ਸਾਰੇ ਗਾਹਕਾਂ ਅਤੇ ਕਰਮਚਾਰੀਆਂ ਦੇ ਲਈ ਬਹੁਤ ਘੱਟ ਮੁੱਲ ਪਾਉਂਦੀਆਂ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਬੈਂਕ ਆਫ ਨੋਵਾ ਸਕੋਸ਼ੀਆ ਆਪਣੇ ਕੈਨੇਡੀਅਨ ਬੈਂਕਿੰਗ ਡਿਵੀਜ਼ਨ ਦੇ ਵਿੱਚ ਨੌਕਰੀਆਂ ਦੇ ਵਿੱਚ ਕਟੌਤੀ ਕਰ ਰਿਹਾ ਹੈ, ਜੋ ਕਿ ਲੰਬੇ ਸਮੇਂ ਦੇ ਮੁਨਾਫੇ ਨੂੰ ਵਧਾਉਣ ਦੀ ਫਰਮ ਦੀ ਕੋਸ਼ਿਸ਼ ਦਾ ਹਿੱਸਾ ਹੈ। ਡਿਵੀਜ਼ਨ ਦੀ ਅਗਵਾਈ ਕਰਨ ਵਾਲੇ ਐਰਿਸ ਥੋਗਡੇਨੇਰਿਸ ਨੇ ਵੀਰਵਾਰ ਨੂੰ ਬਲੂਮਬਰਗ ਦੁਆਰਾ ਦੇਖੇ ਗਏ ਸਟਾਫ ਨੂੰ ਦਿੱਤੇ ਗਏ ਇੱਕ ਮੈਮੋ ਦੇ ਵਿੱਚ ਕਿਹਾ ਹੈ ਕਿ ਪਿਛਲੇ ਕੁਝ ਹਫ਼ਤਿਆਂ ਵਿੱਚ ਬੈਂਕ ਦੇ ਵਿੱਚ ਐਲਾਨੇ ਗਏ ਬਦਲਾਵ ਸਿਰਫ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਦੇਣ ਦੇ ਲਈ ਤਿਆਰ ਕੀਤੇ ਗਏ ਨੇ ਜੋ ਸਾਡੇ ਕਾਰੋਬਾਰ ਦੇ ਲਈ ਸਭ ਤੋਂ ਵੱਧ ਅਰਥਪੂਰਨ ਪ੍ਰਭਾਵ ਪਾਉਂਦੇ ਨੇ।
ਬੈਂਕ ਆਫ ਸਕੋਸ਼ੀਆ ਦਾ ਕਹਿਣਾ ਹੈ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦਾ ਕਿ ਇਸ ਪੈਮਾਨੇ ਦਾ ਪਰਿਵਰਤਨ ਆਸਾਨ ਨਹੀਂ ਹੈ, ਖਾਸ ਕਰਕੇ ਜਦੋਂ ਇਸ ਦਾ ਮਤਲਬ ਕੀਮਤੀ ਸਾਥੀਆਂ ਨੂੰ ਅਲਵਿਦਾ ਕਹਿਣਾ ਹੁੰਦਾ ਹੈ। ਮੀਮੋ ਦੀ ਰਿਪੋਰਟ ਸਭ ਤੋਂ ਪਹਿਲਾਂ ਗਲੋਬ ਐਂਡ ਮੇਲ ਦੁਆਰਾ ਕੀਤੀ ਗਈ ਸੀ। ਬੁਲਾਰੇ ਕਲੈਂਸੀ ਚਿਫਮੈਨ ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਕਿ ਸਾਡੇ ਸੰਗਠਨ ਅਤੇ ਸਾਡੇ ਸਰੋਤਾਂ ਨੂੰ ਵਿਕਾਸ ਦੇ ਲਈ ਸਾਡੇ ਫੋਕਸ ਖੇਤਰਾਂ ਦੇ ਆਲੇ ਦੁਆਲੇ ਇਕਸਾਰ ਕਰਨਾ ਹੈ, ਜਿਹਦੇ ਵਿੱਚ ਵਧੇਰੇ ਕੁਸ਼ਲ ਬਣਨ ਦੇ ਤਰੀਕੇ ਲੱਭਣੇ ਸ਼ਾਮਲ ਨੇ, ਸਾਡੇ ਬੈਂਕ ਦੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਪ੍ਰਬੰਧਨ ਦਾ ਇੱਕ ਹਿੱਸਾ ਨੇ। ਜੈਫਮੀ ਨੇ ਕਿਹਾ ਕਿ ਸਕੋਸ਼ੀਆ ਬੈਂਕ ਗਾਹਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲੇ ਅਤੇ ਟਿਕਾਊ ਵਿਕਾਸ ਪੈਦਾ ਕਰਨ ਵਾਲੇ ਖੇਤਰਾਂ ਵਿੱਚ ਨਿਵੇਸ਼ ਅਤੇ ਤਰਜੀਹ ਦੇਣਾ ਜਾਰੀ ਰੱਖੇਗਾ।
ਦੋ ਹਜ਼ਾਰ ਤੇਈ ਦੇ ਵਿੱਚ ਸਕੋਸ਼ੀਆ ਬੈਂਕ ਨੇ ਕਿਹਾ ਸੀ ਕਿ ਉਹ ਇੱਕ ਵਿਆਪਕ ਪੁਨਰਗਠਨ ਦੇ ਹਿੱਸੇ ਦੇ ਵਜੋਂ ਆਪਣੇ ਤਿੰਨ ਪ੍ਰਤੀਸ਼ਤ ਕਰਮਚਾਰੀਆਂ ਨੂੰ ਖਤਮ ਕਰ ਰਿਹਾ ਹੈ। ਉਸ ਸਾਲ ਦੇ ਅੰਤ ਵਿੱਚ ਰਿਣਦਾਤਾ ਨੇ ਇੱਕ ਨਵੀਂ ਰਣਨੀਤੀ ਦਾ ਪਰਦਾਫਾਸ਼ ਕੀਤਾ, ਜਿਹਦੇ ਵਿੱਚ ਗਾਹਕਾਂ ਨੂੰ ਕਈ ਬੈਂਕਿੰਗ ਉਤਪਾਦ ਵੇਚਣ ਤੇ ਧਿਆਨ ਕੇਂਦਰਿਤ ਕੀਤਾ ਗਿਆ ਸੀ। ਦੱਸ ਦਈਏ, ਇੱਕ ਟੀਚਾ ਜੋ ਬੋਗਡੇਨਿਸ ਨੇ ਮੈਮੋ ਦੇ ਵਿੱਚ ਕਿਹਾ ਕਿ ਅਸੀਂ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਤੋਂ ਵਾਂਝਾ ਕਰਦੇ ਹਾਂ ਅਤੇ ਖਤਮ ਕਰਨਾ ਜਾਰੀ ਰੱਖਾਂਗੇ ਜੋ ਸਾਡਾ ਬਹੁਤ ਜ਼ਿਆਦਾ ਸਮਾਂ ਲੈਂਦੀਆਂ ਨੇ ਅਤੇ ਸਾਰੇ ਗਾਹਕਾਂ ਅਤੇ ਕਰਮਚਾਰੀਆਂ ਦੇ ਲਈ ਬਹੁਤ ਘੱਟ ਮੁੱਲ ਪਾਉਂਦੀਆਂ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Bank of Nova Scotia ਆਪਣੇ ਕੈਨੇਡੀਅਨ ਬੈਂਕਿੰਗ ਡਿਵੀਜ਼ਨ ਦੇ ਵਿੱਚ ਨੌਕਰੀਆਂ ਦੇ ਵਿੱਚ ਕਟੌਤੀ ਕਰ ਰਿਹਾ ਹੈ, ਜੋ ਕਿ ਲੰਬੇ ਸਮੇਂ ਦੇ ਮੁਨਾਫੇ ਨੂੰ ਵਧਾਉਣ ਦੀ ਫਰਮ ਦੀ ਕੋਸ਼ਿਸ਼ ਦਾ ਹਿੱਸਾ ਹੈ। ਡਿਵੀਜ਼ਨ ਦੀ ਅਗਵਾਈ ਕਰਨ ਵਾਲੇ ਐਰਿਸ ਥੋਗਡੇਨੇਰਿਸ ਨੇ ਵੀਰਵਾਰ ਨੂੰ ਬਲੂਮਬਰਗ ਦੁਆਰਾ ਦੇਖੇ ਗਏ ਸਟਾਫ ਨੂੰ ਦਿੱਤੇ ਗਏ ਇੱਕ ਮੈਮੋ ਦੇ ਵਿੱਚ ਕਿਹਾ ਹੈ ਕਿ ਪਿਛਲੇ ਕੁਝ ਹਫ਼ਤਿਆਂ ਵਿੱਚ ਬੈਂਕ ਦੇ ਵਿੱਚ ਐਲਾਨੇ ਗਏ ਬਦਲਾਵ ਸਿਰਫ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਦੇਣ ਦੇ ਲਈ ਤਿਆਰ ਕੀਤੇ ਗਏ ਨੇ ਜੋ ਸਾਡੇ ਕਾਰੋਬਾਰ ਦੇ ਲਈ ਸਭ ਤੋਂ ਵੱਧ ਅਰਥਪੂਰਨ ਪ੍ਰਭਾਵ ਪਾਉਂਦੇ ਨੇ।
ਬੈਂਕ ਆਫ ਸਕੋਸ਼ੀਆ ਦਾ ਕਹਿਣਾ ਹੈ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦਾ ਕਿ ਇਸ ਪੈਮਾਨੇ ਦਾ ਪਰਿਵਰਤਨ ਆਸਾਨ ਨਹੀਂ ਹੈ, ਖਾਸ ਕਰਕੇ ਜਦੋਂ ਇਸ ਦਾ ਮਤਲਬ ਕੀਮਤੀ ਸਾਥੀਆਂ ਨੂੰ ਅਲਵਿਦਾ ਕਹਿਣਾ ਹੁੰਦਾ ਹੈ। ਮੀਮੋ ਦੀ ਰਿਪੋਰਟ ਸਭ ਤੋਂ ਪਹਿਲਾਂ ਗਲੋਬ ਐਂਡ ਮੇਲ ਦੁਆਰਾ ਕੀਤੀ ਗਈ ਸੀ। ਬੁਲਾਰੇ ਕਲੈਂਸੀ ਜਿਫਮੈਨ ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਕਿ ਸਾਡੇ ਸੰਗਠਨ ਅਤੇ ਸਾਡੇ ਸਰੋਤਾਂ ਨੂੰ ਵਿਕਾਸ ਦੇ ਲਈ ਸਾਡੇ ਫੋਕਸ ਖੇਤਰਾਂ ਦੇ ਆਲੇ-ਦੁਆਲੇ ਇਕਸਾਰ ਕਰਨਾ ਹੈ, ਜਿਹਦੇ ਵਿੱਚ ਵਧੇਰੇ ਕੁਸ਼ਲ ਬਣਨ ਦੇ ਤਰੀਕੇ ਲੱਭਣੇ ਸ਼ਾਮਲ ਨੇ, ਸਾਡੇ ਬੈਂਕ ਦੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਪ੍ਰਬੰਧਨ ਦਾ ਇੱਕ ਹਿੱਸਾ ਨੇ। ਜੈਫਮੈਨ ਨੇ ਕਿਹਾ ਕਿ ਸਕੋਸ਼ੀਆ ਬੈਂਕ ਗਾਹਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲੇ ਅਤੇ ਟਿਕਾਊ ਵਿਕਾਸ ਪੈਦਾ ਕਰਨ ਵਾਲੇ ਖੇਤਰਾਂ ਵਿੱਚ ਨਿਵੇਸ਼ ਅਤੇ ਤਰਜੀਹ ਦੇਣਾ ਜਾਰੀ ਰੱਖੇਗਾ। ਦੋ ਹਜ਼ਾਰ ਤੇਈ ਦੇ ਵਿੱਚ ਸਕੋਸ਼ੀਆ ਬੈਂਕ ਨੇ ਕਿਹਾ ਸੀ ਕਿ ਉਹ ਇੱਕ ਵਿਆਪਕ ਪੁਨਰਗਠਨ ਦੇ ਹਿੱਸੇ ਦੇ ਵਜੋਂ ਆਪਣੇ ਤਿੰਨ ਪ੍ਰਤੀਸ਼ਤ ਕਰਮਚਾਰੀਆਂ ਨੂੰ ਖਤਮ ਕਰ ਰਿਹਾ ਹੈ। ਉਸ ਸਾਲ ਦੇ ਅੰਤ ਵਿੱਚ ਰਿਣਦਾਤਾ ਨੇ ਇੱਕ ਨਵੀਂ ਰਣਨੀਤੀ ਦਾ ਪਰਦਾਫਾਸ਼ ਕੀਤਾ, ਜਿਹਦੇ ਵਿੱਚ ਗਾਹਕਾਂ ਨੂੰ ਕਈ ਬੈਂਕਿੰਗ ਉਤਪਾਦ ਵੇਚਣ ਤੇ ਧਿਆਨ ਕੇਂਦਰਿਤ ਕੀਤਾ ਗਿਆ ਸੀ। ਦੱਸ ਦਈਏ, ਇੱਕ ਟੀਚਾ ਜੋ ਬੋਗਡੇਨਿਸ ਨੇ ਮੈਮੋ ਦੇ ਵਿੱਚ ਕਿਹਾ ਕਿ ਅਸੀਂ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਤੋਂ ਵਾਂਝਾ ਕਰਦੇ ਹਾਂ ਅਤੇ ਖਤਮ ਕਰਨਾ ਜਾਰੀ ਰੱਖਾਂਗੇ ਜੋ ਸਾਡਾ ਬਹੁਤ ਜ਼ਿਆਦਾ ਸਮਾਂ ਲੈਂਦੀਆਂ ਨੇ ਅਤੇ ਸਾਰੇ ਗਾਹਕਾਂ ਅਤੇ ਕਰਮਚਾਰੀਆਂ ਦੇ ਲਈ ਬਹੁਤ ਘੱਟ ਮੁੱਲ ਪਾਉਂਦੀਆਂ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Bank of Nova Scotia ਆਪਣੇ ਕੈਨੇਡੀਅਨ ਬੈਂਕਿੰਗ ਡਿਵੀਜ਼ਨ ਦੇ ਵਿੱਚ ਨੌਕਰੀਆਂ ਦੇ ਵਿੱਚ ਕਟੌਤੀ ਕਰ ਰਿਹਾ ਹੈ, ਜੋ ਕਿ ਲੰਬੇ ਸਮੇਂ ਦੇ ਮੁਨਾਫੇ ਨੂੰ ਵਧਾਉਣ ਦੀ ਫਰਮ ਦੀ ਕੋਸ਼ਿਸ਼ ਦਾ ਹਿੱਸਾ ਹੈ। ਡਿਵੀਜ਼ਨ ਦੀ ਅਗਵਾਈ ਕਰਨ ਵਾਲੇ ਐਰਿਸ ਥੋਗਡੇਨੇਰਿਸ ਨੇ ਵੀਰਵਾਰ ਨੂੰ ਬਲੂਮਬਰਗ ਦੁਆਰਾ ਦੇਖੇ ਗਏ ਸਟਾਫ ਨੂੰ ਦਿੱਤੇ ਗਏ ਇੱਕ ਮੈਮੋ ਦੇ ਵਿੱਚ ਕਿਹਾ ਹੈ ਕਿ ਪਿਛਲੇ ਕੁਝ ਹਫ਼ਤਿਆਂ ਵਿੱਚ ਬੈਂਕ ਦੇ ਵਿੱਚ ਐਲਾਨੇ ਗਏ ਬਦਲਾਵ ਸਿਰਫ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਦੇਣ ਦੇ ਲਈ ਤਿਆਰ ਕੀਤੇ ਗਏ ਨੇ ਜੋ ਸਾਡੇ ਕਾਰੋਬਾਰ ਦੇ ਲਈ ਸਭ ਤੋਂ ਵੱਧ ਅਰਥਪੂਰਨ ਪ੍ਰਭਾਵ ਪਾਉਂਦੇ ਨੇ।
ਬੈਂਕ ਆਫ ਸਕੋਸ਼ੀਆ ਦਾ ਕਹਿਣਾ ਹੈ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦਾ ਕਿ ਇਸ ਪੈਮਾਨੇ ਦਾ ਪਰਿਵਰਤਨ ਆਸਾਨ ਨਹੀਂ ਹੈ, ਖਾਸ ਕਰਕੇ ਜਦੋਂ ਇਸ ਦਾ ਮਤਲਬ ਕੀਮਤੀ ਸਾਥੀਆਂ ਨੂੰ ਅਲਵਿਦਾ ਕਹਿਣਾ ਹੁੰਦਾ ਹੈ। ਮੀਮੋ ਦੀ ਰਿਪੋਰਟ ਸਭ ਤੋਂ ਪਹਿਲਾਂ ਗਲੋਬ ਐਂਡ ਮੇਲ ਦੁਆਰਾ ਕੀਤੀ ਗਈ ਸੀ। ਬੁਲਾਰੇ ਕਲੈਂਸੀ ਜਿਫਮੈਨ ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਕਿ ਸਾਡੇ ਸੰਗਠਨ ਅਤੇ ਸਾਡੇ ਸਰੋਤਾਂ ਨੂੰ ਵਿਕਾਸ ਦੇ ਲਈ ਸਾਡੇ ਫੋਕਸ ਖੇਤਰਾਂ ਦੇ ਆਲੇ-ਦੁਆਲੇ ਇਕਸਾਰ ਕਰਨਾ ਹੈ, ਜਿਹਦੇ ਵਿੱਚ ਵਧੇਰੇ ਕੁਸ਼ਲ ਬਣਨ ਦੇ ਤਰੀਕੇ ਲੱਭਣੇ ਸ਼ਾਮਲ ਨੇ। ਸਾਡੇ ਬੈਂਕ ਦੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਪ੍ਰਬੰਧਨ ਦਾ ਇੱਕ ਹਿੱਸਾ ਨੇ। ਜੈਫ ਮੀ ਨੇ ਕਿਹਾ ਕਿ ਸਕੋਸ਼ੀਆ ਬੈਂਕ ਗਾਹਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲੇ ਅਤੇ ਟਿਕਾਊ ਵਿਕਾਸ ਪੈਦਾ ਕਰਨ ਵਾਲੇ ਖੇਤਰਾਂ ਵਿੱਚ ਨਿਵੇਸ਼ ਅਤੇ ਤਰਜੀਹ ਦੇਣਾ ਜਾਰੀ ਰੱਖੇਗਾ। ਦੋ ਹਜ਼ਾਰ ਤੇਈ ਦੇ ਵਿੱਚ ਸਕੋਸ਼ੀਆ ਬੈਂਕ ਨੇ ਕਿਹਾ ਸੀ ਕਿ ਉਹ ਇੱਕ ਵਿਆਪਕ ਪੁਨਰਗਠਨ ਦੇ ਹਿੱਸੇ ਦੇ ਵਜੋਂ ਆਪਣੇ ਤਿੰਨ ਪ੍ਰਤੀਸ਼ਤ ਕਰਮਚਾਰੀਆਂ ਨੂੰ ਖਤਮ ਕਰ ਰਿਹਾ ਹੈ। ਉਸ ਸਾਲ ਦੇ ਅੰਤ ਵਿੱਚ ਰਿਣਦਾਤਾ ਨੇ ਇੱਕ ਨਵੀਂ ਰਣਨੀਤੀ ਦਾ ਪਰਦਾਫਾਸ਼ ਕੀਤਾ, ਜਿਹਦੇ ਵਿੱਚ ਗਾਹਕਾਂ ਨੂੰ ਕਈ ਬੈਂਕਿੰਗ ਉਤਪਾਦ ਵੇਚਣ ਤੇ ਧਿਆਨ ਕੇਂਦਰਿਤ ਕੀਤਾ ਗਿਆ ਸੀ। ਦੱਸ ਦਈਏ, ਇੱਕ ਟੀਚਾ ਜੋ ਬੋਗਡੇਨਿਸ ਨੇ ਮੈਮੋ ਦੇ ਵਿੱਚ ਕਿਹਾ ਕਿ ਅਸੀਂ ਉਹਨਾਂ ਗਤੀਵਿਧੀਆਂ ਨੂੰ ਤਰਜੀਹ ਤੋਂ ਵਾਂਝਾ ਕਰਦੇ ਹਾਂ ਅਤੇ ਖਤਮ ਕਰਨਾ ਜਾਰੀ ਰੱਖਾਂਗੇ ਜੋ ਸਾਡਾ ਬਹੁਤ ਜ਼ਿਆਦਾ ਸਮਾਂ ਲੈਂਦੀਆਂ ਨੇ ਅਤੇ ਸਾਰੇ ਗਾਹਕਾਂ ਅਤੇ ਕਰਮਚਾਰੀਆਂ ਦੇ ਲਈ ਬਹੁਤ ਘੱਟ ਮੁੱਲ ਪਾਉਂਦੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।